ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਅੱਜ ਦੇ ਵਲੌਗ 'ਚ। I think ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਦੁਪਹਿਰ ਦਾ ਟਾਈਮ ਸੀ ਤੇ ਆਪਾਂ ਬਣਾ ਰਹੇ ਹਾਂ ਤਲ ਕੇ ਪੌਂਜੇ ਤੇ ਨਾਲ ਬਣ ਰਹੀ ਹੈ ਸਾਡੀ ਚਾਹ। ਅੱਜ ਛੁੱਟੀ ਸੀ, ਸੰਡੇ ਵਾਲਾ ਦਿਨ ਸੀ, ਸਾਰੇ ਘਰੇ ਸੀਗੇ, ਇਸ ਕਰਕੇ ਚਾਹ ਨਾਲ ਕੁਝ ਨਾ ਕੁਝ ਖਾਣ ਨੂੰ ਚਾਹੀਦਾ ਸੀ, ਇਸ ਕਰਕੇ ਤਲਨੇ ਤਲ ਲਏ ਸੀਗੇ ਤੇ ਨਾਲ ਪੀਣਗੇ ਚਾਹ। ਪ੍ਰਿੰਸ ਲਈ ਨਹਾਉਣ ਵਾਸਤੇ ਘਰ ਬਣਾਇਆ ਹੋਇਆ ਸੀਗਾ ਆਪਾਂ ਆਪਣੇ ਦੇਸੀ ਜੁਗਾੜ ਨਾਲ, ਤੇ ਪ੍ਰਿੰਸ ਨਹਾ ਰਿਹਾ ਸੀ ਇਹਦੇ ਵਿੱਚ, ਫੁੱਲ ਮਸਤੀ ਕਰ ਰਿਹਾ ਅੱਜ। ਕਿੰਨੇ ਦਿਨ ਹੋ ਗਏ ਸੀ ਕਹਿ ਰਿਹਾ ਮੰਮਾ ਮੈਨੂੰ ਘਰ ਬਣਾ ਕੇ ਦਿਓ, ਬਣਾ ਕੇ ਦਿਓ, ਤੇ ਫਿਰ ਅੱਜ ਆਪਾਂ ਟਰਾਈ ਕਰਕੇ ਵੇਖ ਲਿਆ। ਵੈਸੇ ਵਧੀਆ ਬਣ ਗਿਆ। ਇੱਕ ਘੰਟਾ ਡੇਢ ਘੰਟਾ ਨਹਾਤਾ ਪ੍ਰਿੰਸ, ਲੰਮਾ ਪਿਆ ਰਿਹਾ ਵਿੱਚ ਕਿੰਨਾ ਕਿੰਨਾ ਟਾਈਮ। ਕਾਫੀ ਇੰਜੋਏ ਕੀਤਾ ਅੱਜ ਇਸਨੇ। ਤੇ ਦਾਦੂ ਕਹਿ ਰਹੇ ਸੀ ਬਾਹਰ ਆ ਜਾ, ਕਹਿੰਦਾ ਨਹੀਂ ਮੈਂ ਨਹਾਉਣਾ ਆ। ਚਲੋ ਠੀਕ ਆ ਜੀ, ਮਿਲਦੇ ਆ ਅੱਗੇ। ਲਓ ਜੀ, ਸ਼ਾਮ ਦਾ ਟਾਈਮ ਤੇ ਹੁਣ ਅਸੀਂ ਕਰਾਂਗੇ ਤਿਆਰੀ ਸ਼ਾਹੀ ਪਨੀਰ ਦੀ। ਸ਼ਾਹੀ ਪਨੀਰ ਨੂੰ ਆਪਾਂ ਕਰਾਂਗੇ ਫਰਾਈ ਦੇਸੀ ਘਿਓ ਵਿੱਚ। ਚੰਗੀ ਤਰ੍ਹਾਂ ਸ਼ਾਹੀ ਪਨੀਰ ਨੂੰ ਦੋਨਾਂ ਪਾਸੇ ਫਰਾਈ ਕਰਾਂਗੇ। ਸਾਡਾ ਪਨੀਰ ਹੈਗਾ ਆ ਅੱਧਾ ਕਿਲੋ ਤਕਰੀਬਨ, ਤੇ ਦੋ ਬੂਰ ਹੋ ਜਾਣਗੇ ਫਰਾਈ ਕਰਨ ਵਾਸਤੇ। ਲਓ ਜੀ, ਤੇਲ ਨੂੰ ਆਪਾਂ ਕਰ ਰਹੇ ਹਾਂ ਗਰਮ।
ਲਓ ਜੀ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹੋਰ ਪਨੀਰ।
ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਅਸੀਂ ਇਸ ਵਿੱਚ ਪਾਵਾਂਗੇ ਸਮਾਨ, ਪਿਆਜ਼, ਲਸਣ।
ਤੇ ਮੋਟਾ ਮੋਟਾ ਕੱਟ ਲਿਆ ਸੀਗਾ ਮੈਂ, ਤੇ ਵਿੱਚ ਦੋ ਤੋਂ ਤਿੰਨ ਪਾਵਾਂਗੇ ਟਮਾਟਰ। ਲਓ ਜੀ, ਤੇਲ ਸਾਡਾ ਹੋ ਰਿਹਾ ਗਰਮ ਚੰਗੀ ਤਰ੍ਹਾਂ।
ਇੱਥੇ ਮੈਨੂੰ ਜਿਹੜਾ ਥੋੜ੍ਹਾ ਜਿਹਾ ਘਿਓ ਘੱਟ ਲੱਗ ਰਿਹਾ ਸੀਗਾ, ਮੈਂ ਪਹਿਲੇ ਇੱਕ ਚਮਚ ਪਾਇਆ ਸੀਗਾ ਘਿਓ ਦਾ, ਇਸ ਕਰਕੇ ਮੈਂ ਵਿੱਚ ਇੱਕ ਚਮਚ ਹੋਰ ਪਾਵਾਂਗੀ ਤਾਂ ਜੋ ਸਾਡਾ ਪਨੀਰ ਹੈ ਚੰਗੀ ਤਰ੍ਹਾਂ ਫਰਾਈ ਹੋ ਜਾਵੇ।
ਅਸੀਂ ਹੁਣ ਇਸ ਦੇ ਵਿੱਚ ਪਾਵਾਂਗੇ ਤੇਜ਼ ਪੱਤਾ ਦੋ। ਮੈਂ ਖੜੇ ਮਸਾਲੇ ਜ਼ਿਆਦਾ ਨਹੀਂ ਪਾਣੇ, ਸਿਰਫ ਇੱਕ ਤੇਜ਼ ਪੱਤਾ ਤੇ ਨਾਲ ਹੀ ਪਾਵਾਂਗੇ ਥੋੜ੍ਹਾ ਜਿਹਾ ਜੀਰਾ।
ਲਓ ਜੀ, ਸਾਡਾ ਪਨੀਰ ਹੁਣ ਤਿਆਰ ਹੈ ਫਰਾਈ ਹੋ ਕੇ, ਤੇ ਅਸੀਂ ਹੁਣ ਕਰਾਂਗੇ ਤੇਲ ਗਰਮ।
ਇਹ ਦੋ ਚੀਜ਼ਾਂ ਪਾਣੀਆਂ, ਹੋਰ ਕੁਛ ਨਹੀਂ ਜ਼ਿਆਦਾ ਪਾਣਾ।
ਤੇਲ ਥੋੜ੍ਹਾ ਚਾਹੀਦਾ ਜ਼ਿਆਦਾ ਸਾਨੂੰ।
ਤੇ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਪਿਆਜ਼, ਲਸਣ, ਜਿਵੇਂ ਮੋਟਾ ਮੋਟਾ ਕੱਟਿਆ ਹੋਇਆ ਸੀਗਾ ਪਿਆਜ਼। ਅਸੀਂ ਹੁਣ ਆਪਾਂ ਪਾਤੇ ਪਿਆਜ਼ ਤੇ ਹੁਣ ਅਸੀਂ ਇਸ ਨੂੰ ਭੁੰਨਾਂਗੇ ਪੰਜ ਤੋਂ ਸੱਤ ਮਿੰਟ ਵਾਸਤੇ। ਜਿਹੜੇ ਸਾਡੇ ਪਿਆਜ਼ ਭੁੱਜ ਰਹੇ ਉਹਨਾਂ ਚਿਰ ਮੈਂ ਕਰ ਲੈਂਦੀ ਹਾਂ ਹੋਰ ਕੰਮ। ਕਿਚਨ 'ਚ ਕੰਮ ਬਹੁਤ ਜ਼ਿਆਦਾ ਹੁੰਦੇ ਆ, ਵਿੱਚ ਵਿੱਚ ਹਿਲਾਉਂਦੇ ਰਹਿਣਾ। ਤੇ ਮੈਂ ਟਮਾਟਰ ਕੱਟ ਲਏ ਆ ਦੋ, ਤੇ ਸਭ ਤੋਂ ਪਹਿਲਾਂ ਧੋ ਲਏ ਸੀ, ਧੋ ਕੇ ਟਮਾਟਰ ਕੱਟ ਲਏ ਆ ਤੇ ਇਸ ਵਿੱਚ ਨਾਲੇ ਪਾਤਾ ਤੇ ਨਾਲੇ ਪਾਤਾ ਥੋੜ੍ਹਾ ਜਿਹਾ ਨਮਕ। ਇਸ ਨਾਲ ਜਿਹੜੇ ਪਿਆਜ਼ ਆ ਟਮਾਟਰ ਛੇਤੀ ਭੁੱਜਣ ਲੱਗ ਜਾਂਦੇ ਆ। ਲਓ ਜੀ, ਅਸੀਂ ਇਹਨੂੰ ਹਿਲਾਵਾਂਗੇ ਤੇ ਵਿੱਚ ਪਾਤੀਆਂ ਪੰਜ ਤੋਂ ਛੇ ਹਰੀਆਂ ਮਿਰਚਾਂ। ਇਸ ਨੂੰ ਹਿਲਾਉਂਦੇ ਰਹਿਣਾ ਤਾਂ ਜੋ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ ਸਾਰੇ। ਲਓ ਜੀ, ਥੋੜ੍ਹਾ ਜਿਹਾ ਆਪਾਂ ਹੋਰ ਭੁੰਨਾਂਗੇ। ਦੇਖੋ, ਸਾਡਾ ਪਿਆਜ਼ਾਂ ਦਾ ਕਲਰ ਚੇਂਜ ਹੋ ਗਿਆ। ਬਸ ਇੱਦਾਂ ਦੇ ਭੁੰਨਣੇ ਆ ਤੇ ਇਸ ਨੂੰ ਆਪਾਂ ਲਾ ਕੇ ਕੱਢ ਲਾਂਗੇ ਤਾਂ ਜੋ ਠੰਡੇ ਹੋ ਜਾਣ। ਲਓ ਜੀ, ਆਪਾਂ ਕੱਢ ਲਿਆ, ਸਾਡੇ ਹੋ ਗਏ ਆ ਠੰਡੇ ਪਿਆਜ਼ ਲਸਣ ਜੋ ਸੀਗਾ। ਇਹਨੂੰ ਕਰਾਂਗੇ ਆਪਾਂ ਮਿਕਸੀ 'ਚ ਗ੍ਰੈਂਡ।
ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ। ਇੰਨੇ ਕੁ ਪਾ ਕੇ ਆਪਾਂ ਕਰਾਂਗੇ ਮਿਕਸੀ 'ਚ ਗ੍ਰੈਂਡ। ਦੋ ਵਾਰੀ ਕਰਾਂਗੇ, ਇੱਕ ਵਾਰੀ ਨਹੀਂ ਹੋਣੇ। ਲਓ, ਸਾਡੇ ਹੋ ਗਏ, ਕਰ ਲਏ ਪਿਆਜ਼ ਗ੍ਰੈਂਡ। ਤੇ ਹੁਣ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਤੇਲ ਹੋਰ। ਇਸ ਨੂੰ ਕਰਾਂਗੇ ਗਰਮ। ਤੁਸੀਂ ਖੜੇ ਮਸਾਲੇ ਹੋਰ ਵੀ ਪਾ ਸਕਦੇ ਹੋ, ਜਿਵੇਂ ਇਲਾਇਚੀ ਹੋਈ, ਦਾਲਚੀਨੀ ਹੋਈ, ਪਾ ਸਕਦੇ, ਪਰ ਮੈਂ ਨਹੀਂ ਪਾਇਆ। ਲਓ, ਸਾਡਾ ਤੇਲ ਹੋ ਗਿਆ ਗਰਮ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜੋ ਆਪਾਂ ਪੇਸਟ ਕੀਤਾ ਸੀਗਾ ਮਿਕਸੀ 'ਚ ਗ੍ਰੈਂਡ। ਇਸ ਨੂੰ ਭੁੰਨਾਂਗੇ ਆਪਾਂ ਚਾਰ ਤੋਂ ਪੰਜ ਮਿੰਟ ਵਾਸਤੇ, ਵਿੱਚ ਵਿੱਚ ਹਿਲਾਉਂਦੇ ਰਹਿਣਾ, ਜੋ ਸਾਡਾ ਪਿਆਜ਼ ਚੰਗੀ ਤਰ੍ਹਾਂ ਸਾਰਾ ਭੁੱਜ ਜਾਵੇ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਜੇਕਰ ਕੋਈ ਚੈਨਲ ਤੇ ਨਿਊ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਵੇਖਦੇ ਹੋ, ਕਮੈਂਟ ਕਰਦੇ ਹੋ ਤੇ ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਹੈ ਕਿ ਤੁਸੀਂ ਸਾਡੀ ਵੀਡੀਓ ਵੇਖ ਰਹੇ ਹੋ। ਤੁਹਾਨੂੰ ਵੀਡੀਓ 'ਚ ਕੀ ਵਧੀਆ ਲੱਗਦਾ ਹੈ, ਕੋਈ ਗਲਤੀ ਉਹ ਵੀ ਦੱਸਿਆ ਕਰੋ। ਲਓ ਜੀ, ਆਪਾਂ ਪਿਆਜ਼ਾਂ ਨੂੰ ਹਿਲਾਵਾਂਗੇ ਇੱਕ ਵਾਰੀ ਹੋਰ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ। ਪਿਆਜ਼ ਸਾਡੇ ਕਾਫੀ ਜ਼ਿਆਦਾ ਭੁੱਜ ਗਏ ਨੇ। ਤੇ ਨਾਲ ਹੀ ਅਸੀਂ ਪਾ ਦਾਂਗੇ ਹਲਦੀ। ਤੇ ਅਸੀਂ ਇਸ ਨੂੰ ਭੁੰਨਾਂਗੇ। ਤੇ ਮੈਂ ਥੋੜ੍ਹਾ ਜਿਹਾ ਪਾਇਆ ਪਾਣੀ, ਤਾਂ ਜੋ ਜਿਹੜਾ ਜਿਹੜਾ ਸਾਡੇ ਮਸਾਲੇ ਆ ਉਹ ਚੰਗੀ ਤਰ੍ਹਾਂ ਭੁੱਜ ਜਾਣ।
ਲਓ ਜੀ, ਭੁੱਜ ਗਏ ਨੇ ਮਸਾਲੇ ਤੇ ਹੁਣ ਪਾਵਾਂਗੇ ਥੋੜ੍ਹਾ ਜਿਹਾ ਨਮਕ। ਨਮਕ ਮੈਂ ਪਹਿਲਾਂ ਵੀ ਪਾਇਆ ਹੋਇਆ ਸੀਗਾ ਪਿਆਜ਼ ਤੇ ਟਮਾਟਰ ਭੁੰਨਣ ਵਾਸਤੇ। ਜੇ ਘੱਟ ਲੱਗਾ ਤੇ ਬਾਅਦ ਚੋਂ ਆਪਾਂ ਪਾ ਲਾਂਗੇ। ਇਸ ਨੂੰ ਪਕਾਵਾਂਗੇ ਤਿੰਨ ਤੋਂ ਚਾਰ ਮਿੰਟ ਹੋਰ, ਫਿਰ ਉਸ ਤੋਂ ਬਾਅਦ ਲਗਾਵਾਂਗੇ ਪਾਣੀ ਆਪਾਂ। ਲਓ ਜੀ, ਸਾਡਾ ਤੜਕਾ ਜਿਹੜਾ ਭੁੱਜ ਗਿਆ ਤੇ ਹੁਣ ਅਸੀਂ ਇਸ ਦੇ ਵਿੱਚ ਲੋੜ ਦੇ ਮੁਤਾਬਕ ਜਿੰਨੀ ਕੁ ਸਾਨੂੰ ਲੋੜ ਹੈ ਅਸੀਂ ਉਨਾ ਕੁ ਪਾਵਾਂਗੇ ਪਾਣੀ ਵਿੱਚ। ਲਓ ਜੀ, ਪਾਤਾ ਪਾਣੀ। ਇਸ ਨੂੰ ਚਾਰ ਤੋਂ ਚਾਰ ਕੁ ਮਿੰਟ ਹੋਰ ਅਸੀਂ ਪਕਾਵਾਂਗੇ। ਜੀ ਆਪਾਂ ਢੱਕ ਦਿੱਤਾ ਤੇ ਇਹਨੂੰ ਪਕਾਵਾਂਗੇ ਚਾਰ ਤੋਂ ਪੰਜ ਮਿੰਟ ਵਾਸਤੇ। ਲਓ ਜੀ, ਸਾਡੀ ਗ੍ਰੇਵੀ ਬਣ ਕੇ ਹੋ ਗਈ ਹੈ ਰੈਡੀ। ਅਸੀਂ ਜ਼ਿਆਦਾ ਹੋਰ ਸੰਘਣੀ ਨਹੀਂ ਕਰਨੀ, ਇੰਨੀ ਕੁ ਠੀਕ ਹੈ। ਤੇ ਤੁਸੀਂ ਚਾਹੋ ਤਾਂ ਹੋਰ ਜ਼ਿਆਦਾ ਸੰਘਣੀ ਕਰ ਸਕਦੇ ਹੋ, ਰਿੰਨ ਸਕਦੇ ਹੋ ਇਸਨੂੰ, ਪਰ ਅਸੀਂ ਇੱਦਾਂ ਦੀ ਸਹੀ ਹੈ ਸਾਡੇ ਲਈ। ਤੇ ਹੁਣ ਅਸੀਂ ਵਿੱਚ ਪਾਵਾਂਗੇ ਮਲਾਈ, ਹੁਣ ਥੋੜ੍ਹਾ ਜਿਹਾ ਦੁੱਧ ਪਾਵਾਂਗੇ। ਇਹਨੂੰ ਥੋੜ੍ਹਾ ਜਿਹਾ ਰਿੰਨਾਂਗੇ ਆਪਾਂ। ਸਾਡੀ ਮਲਾਈ ਪੈ ਗਈ ਇਹਦੇ ਵਿੱਚ। ਇੱਕ ਦੋ ਮਿੰਟ ਵਾਸਤੇ ਰਿੰਨਾਂਗੇ ਆਪਾਂ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਪਨੀਰ ਜੋ ਫਰਾਈ ਕੀਤਾ ਸੀਗਾ। ਲਓ ਜੀ, ਪਨੀਰ ਸਾਡਾ ਬਣ ਕੇ ਰੈਡੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।
ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਬਲੌਗ 'ਚ। Thank you ਸਾਰਿਆਂ ਦਾ, ਬਾਏ ਬਾਏ। Thank you, ਮਿਲਦੇ ਆ ਜੀ।